ਬੱਚੇ ਕਹਿੰਦੇ ਜੀ ਮੇਲਾ ਘੁੰਮਣਾ, ਹੁਣ ਦੱਸੋ ਕਿੱਥੇ ਲੈ ਕੇ ਜਾਈਏ? ਸਾਰੇ ਪ੍ਰਵਾਸੀ ਬੰਦੇ ਹੈਗੇ ਆ।
ਮਿੰਨੀ ਬਾਜ਼ਾਰ ਬਿਹਾਰ ਬਣ ਚੁੱਕਿਆ ਜੀ, ਲੱਗਦਾ ਬਿਲਕੁਲ ਜੀ।
ਅੱਜ ਦੇਖ ਕੇ ਪੂਰਾ ਬਿਹਾਰ
ਤਾਂ ਲਿ- ਮਿੰਨੀ ਨਹੀਂ, ਵੱਡਾ ਹੀ ਬਣ ਚੁੱਕਾ ਹੈ, ਪੰਜਾਬੀ ਦਾ ਨਜ਼ਰ।
ਅੱਜ ਦੇ ਲੋਕਾਂ ਨੂੰ ਦੇਖ ਕੇ ਐਂ ਲੱਗ ਰਿਹਾ ਕਿ ਪੂਰਾ ਬਿਹਾਰ ਹੀ ਬਣ ਗਿਆ ਜੀ ਇਹ।
और पंजाब में अपना यूपी लग रहा है, जैसे मजा आ रहा है। यही तो जन्नत है, यही जिंदगी है, ਸਾਡੀ ਜ਼ਿੰਦਗੀ ਹੈ।
ਇੱਥੇ ਆ ਕੇ ਲੱਗਦਾ ਨਹੀਂ ਪੰਜਾਬ ਦੇ ਵਿੱਚ, ਇੱਥੇ ਤਾਂ ਐਂ ਲੱਗਦਾ ਵੀ ਬਿਹਾਰ ਜਾਂ ਯੂਪੀ ਦੇ ਵਿੱਚ ਆ ਗਏ।
ਨਹੀਂ ਨਹੀਂ ਵੀਰੇ, ਬਿਹਾਰ ਦਾ ਹੈਗਾ।
ਬਿਹਾਰ ਤਾਂ ਪੰਜਾਬੀ ਬੜੀ ਸੋਹਣੀ।
ਬਸ ਰਹਿੰਦੇ ਰਹਿੰਦੇ ਆ ਗਏ ਪੰਜਾਬੀ, ਕੀ ਕਰੀਏ।
ਸਰੂਰ ਬੜਾ ਚੜਿਆ ਹੈ, ਕੁਝ ਖਾਦਾ ਆ? ਪੱਚੀ ਹਜ਼ਾਰ ਕਮਾਉਂਦੇ ਹੋ? ਕਹਿੰਦਾ ਆਪ ਆ- ਤੁਸੀਂ ਕਿੰਨਾ ਕਮਾਉਂਦੇ ਹੋ ਇੱਥੇ?
ਮੈਂ ਤਾਂ ਵੀਹ ਹਜ਼ਾਰ ਕਮਾਨਾ ਭਰਾ।
ਇਹ ਪੰਜਾਬ ਦਾ ਬੰਦਾ ਹੋ ਗਿਆ ਵੀਹ ਹਜ਼ਾਰ ਕਮਾ ਰਿਹਾ, ਪ੍ਰਵਾਸੀ ਬੰਦਾ ਹੋ ਗਿਆ ਪੱਚੀ ਹਜ਼ਾਰ ਕਮਾ ਰਿਹਾ।
ਕਹਿੰਦਾ ਮੇਰਾ ਭਰਾ ਪੰਜਾਹ ਹਜ਼ਾਰ ਕਮਾਈ ਜਾਂਦਾ।
ਉਹ ਯਾਰ, ਸਾਡੇ ਲਈ ਲਾਹਨਤ ਵਾਲੀ ਗੱਲ ਆ।
ਆ ਸਾਨੂੰ ਵੀ ਲਵਾ ਦੇ ਭਰਾ ਉੱਥੇ ਹੀ।
ਲਵਾਓ, ਕਿਹੜਾ ਕੰਮ ਦੱਸੋ।
ਦੇਖੋ ਵੀਰੇ, ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਗਲਤ ਆ ਰਿਹਾ, ਠੀਕ ਆ। ਇਹਨਾਂ ਦੀ ਪ੍ਰਦੇਸੀ ਲੋਕਾਂ ਦੀ ਵੋਟ ਜ਼ਿਆਦਾ ਵੱਧ ਗਈ, ਪੰਜਾਬੀ ਬਹੁਤ ਜ਼ਿਆਦਾ ਘਟ ਗਈ ਬਸ।
ਦੇ ਵਿੱਚ ਇਹਨਾਂ ਸਾ
ਆਉਣ ਵਾਲੇ ਸਮੇਂ 'ਚ ਵੀਰੇ ਇਹਨਾਂ ਦਾ ਐਮਐਲਏ, ਇਹਨਾਂ ਦਾ ਮਤਲਬ ਵੱਡੇ ਅਹੁਦੇ ਵਾਲੇ ਬੰਦੇ ਬਣ ਜਾਣਗੇ।
ਪੈਸੇ ਖਰਚੇ ਨੇ ਮੈਂ ਟਿਕਟ ਦੇ, ਪਰ ਮੈਂ ਵਾਪਸ ਚੱਲਿਆ ਹਾਂ। ਫਾਇਦਾ ਕੀ ਯਾਰ ਉਸ ਚੀਜ਼ ਦਾ, ਮੈਨੂੰ ਦੱਸੋ। ਚਲੋ।
ਪੰਜਾਬ ਮੇਂ ਕੰਮ ਹੈ?
मेहनत करो, पैदल चलो और ਬਥੇਰੇ काम आ।
ਕੰਮ ਹੈ।
और जी।
ਤਾਂ ਅੱਜ ਲੁਧਿਆਣੇ ਦੇ ਵਿੱਚ ਆ, ਜਿਹੜਾ ਕਿ ਪੰਜਾਬ ਦਾ ਹਿੱਸਾ ਹੈ, ਪਰ ਤਸਵੀਰਾਂ ਦਿਖਾ ਦਿੰਦੇ ਆ ਤੁਹਾਨੂੰ, ਐ ਲੱਗੇਗਾ ਸ਼ਾਇਦ ਅਸੀਂ ਅੱਜ ਪੰਜਾਬ ਦੇ ਵਿੱਚ ਨਹੀਂ ਆ। ਪਹਿਲਾਂ ਤਾਂ ਸਾਰਿਆਂ ਨੂੰ ਵਿਜੇ ਦਸ਼ਮੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਆ, ਪਰ ਦੂਜੇ ਪਾਸੇ ਕੈਮਰਾਮੈਨ ਨੂੰ ਕਵਾਂਗਾ ਇੱਕ ਵਾਰੀ ਤਸਵੀਰ ਦਿਖਾ ਦਿੱਤੀ ਜਾਵੇ। ਹੈ ਤਾਂ ਅਸੀਂ ਪੰਜਾਬ ਦੇ ਵਿੱਚ ਆ, ਪਰ ਲੱਗਦਾ ਨਹੀਂ ਵੀ ਪੰਜਾਬ ਹੈ। ਇਹ ਇੱਕ ਮੇਲਾ ਹੈ, ਪੰਜਾਬ ਦਾ ਹੀ ਮੇਲਾ ਹੈ, ਪਰ ਇੰਜ ਜਾਪ ਰਿਹਾ ਵੀ ਪੰਜਾਬ ਦੇ ਮੇਲਿਆਂ ਚੋਂ ਕਿਤੇ ਨਾ ਕਿਤੇ ਪੰਜਾਬੀ ਜ਼ਰੂਰ ਗਾਇਬ ਹੋ ਚੁੱਕੇ ਹੋਏ ਨੇ। ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਵਰਧਮਾਨ ਚੌਕ ਲੁਧਿਆਣੇ ਦੇ ਸਭ ਤੋਂ ਵੱਡੇ ਮੇਲਿਆਂ ਦੇ ਵਿੱਚੋਂ ਇਹ ਇੱਕ ਮੇਲਾ ਹੈ। ਜੇ ਇਹਨੂੰ ਏਰੀਆ ਵਾਈਜ਼ ਗਿਣਿਆ ਜਾਵੇ ਤਾਂ ਬਹੁਤ ਵੱਡਾ ਮੇਲਾ ਹੈ, ਪਰ ਦੇਖ ਸਕਦੇ ਹੋ ਵੀ ਸ਼ਾਇਦ ਮੈਨੂੰ ਇੱਥੇ ਕੋਈ ਪੰਜਾਬੀ ਵੀ ਜਿਹੜਾ ਹੈ ਉਹ ਨਹੀਂ ਨਜ਼ਰ ਆ ਰਿਹਾ। ਆ ਤਸਵੀਰ ਤੁਸੀਂ ਦੇਖ ਸਕਦੇ ਹੋ। ਜ਼ਰੂਰ ਇੱਕ ਪਾਸੇ ਜਿੱਥੇ ਅਸੀਂ ਕੈਨੇਡਾ ਦੇ ਵਿੱਚ ਜਾ ਕੇ, ਅਮਰੀਕਾ ਦੇ ਵਿੱਚ ਜਾ ਕੇ ਹੈਲੋਵਿਨ ਮਨਾ ਰਹੇ ਹਾਂ, ਸਾਡੇ ਜਿਹੜੇ ਅਹ, ਜਿਹੜੇ ਯੰਗਸਟਰਸ ਦੀ ਗੱਲ ਕਰੀਏ, ਯੂਥ ਦੀ ਗੱਲ ਕਰੀਏ, ਤਾਂ ਹੈਲੋਵਿਨ ਜਿਹੜੀ ਆ ਉੱਥੇ ਮਨਾ ਰਹੇ ਆ, ਤਾਂ ਦੂਜੇ ਪਾਸੇ ਇਹ ਵੀ ਦੇਖ ਸਕਦੇ ਆ ਵੀ ਸਾਡਾ ਜਿਹੜੇ ਇੱਥੇ ਤਿਉਹਾਰ ਸਨ ਜਿੱਥੇ ਪੰਜਾਬ ਦੇ ਵਿੱਚ ਅਸੀਂ ਮਨਾਉਂਦੇ ਹੁੰਦੇ ਸੀ, ਪਰ ਇਹਨਾਂ ਮੇਲਿਆਂ ਦੇ ਵਿੱਚ ਪੰਜਾਬੀ ਮੈਨੂੰ ਕੋਈ ਵੀ ਇੱਕ ਵੀ ਜਿਹੜਾ ਹੈ ਉਹ ਨਜ਼ਰ ਨਹੀਂ ਆਇਆ। ਕਾਫੀ ਦੇਰ ਤੋਂ ਮੈਂ ਇਸ ਮੇਲੇ ਦੇ ਵਿੱਚ ਆ, ਕਾਫੀ ਦੇਰ ਤੋਂ ਦੇਖ ਰਿਹਾ, ਅਬਜ਼ਰਵ ਕਰ ਰਿਹਾ, ਪਰ ਇੱਕ ਗੱਲ ਹੈ, ਪੰਜਾਬੀ ਜਿਹੜੇ ਨਜ਼ਰ ਆ ਰਹੇ ਆ ਉਹ ਜਾਂ ਤਾਂ ਮੈਨੂੰ ਇੱਥੇ ਜਿਹੜੇ ਟਿਕਟ ਦੇਖਣ ਵਾਲੇ ਆ ਉਹ ਜਿਹੜੇ ਨਜ਼ਰ ਆ ਰਹੇ ਆ, ਜਾਂ ਤਾਂ ਵੀ ਸਭ ਤੋਂ ਇਹ ਵੀ ਗੱਲ ਦੱਸ ਦਈਏ ਵੀ ਇਸ ਮੇਲੇ ਦੀ ਐਂਟਰੀ ਪੰਜਾਹ ਰੁਪਏ ਆ, ਤਾਂ ਹਰ ਵਿਅਕਤੀ ਇੱਥੇ ਪੰਜਾਹ ਰੁਪਏ ਦੀ ਐਂਟਰੀ ਦੇਣ ਤੋਂ ਬਾਅਦ ਆ ਰਿਹਾ। ਕਈ ਵਾਰੀ ਇਹ ਵੀ ਕਿਹਾ ਜਾਂਦਾ ਸੀ ਵੀ ਐਂਟਰੀ ਰੱਖ ਦਿਓ ਵੀ ਸ਼ਾਇਦ ਪੰਜਾਬੀ ਇੱਥੇ ਆਣ, ਪਰ ਦੇਖ ਸਕਦੇ ਹੋ ਤਸਵੀਰਾਂ ਵੀ ਕਿਸੇ ਹਿਸਾਬ ਨਾਲ ਜਿਹੜੀ ਐਂਟਰੀ ਵੀ ਰੱਖੀ ਗਈ ਹੈ, ਐਂਟਰੀ ਖਰਚ ਕੇ ਟਿਕਟ ਲੈ ਕੇ ਇਹ ਇੱਥੇ ਆ ਰਹੇ ਆ। ਤੇ ਟਿਕਟ ਚੈੱਕ ਕਰਨ ਵਾਲੇ ਜਿਹੜੇ ਨੇ ਉਹ ਮੈਨੂੰ ਜ਼ਰੂਰ ਜਿਹੜੇ ਨੇ ਉਹ ਪੰਜਾਬੀ ਨਜ਼ਰ ਆਏ, ਪਰ ਉਸ ਤੋਂ ਇਲਾਵਾ ਇੱਥੇ ਮੈਨੂੰ ਸਾਰੇ ਜਿਹੜੇ ਪੰਜਾਬ ਤੋਂ ਬਾਹਰ ਦੇ ਪ੍ਰਵਾਸੀ ਜਿਹੜੇ ਇੱਥੇ ਆ ਕੇ ਮਿਹਨਤਾਂ ਕਰਦੇ ਨੇ, ਇੱਥੇ ਆ ਕੇ ਜ਼ਰੂਰ ਮੈਂ ਕਵਾਂਗਾ ਫੈਕਟਰੀਆਂ ਦੇ ਵਿੱਚ ਮਿਹਨਤਾਂ ਕਰਦੇ ਨੇ, ਉਹ ਮੈਨੂੰ ਜ਼ਰੂਰ ਨਜ਼ਰ ਆਏ। ਤਾਂ ਆ ਭਾਈ एक ये कहाँ से ले कहाँ से लेकर आए हो?
बोलो इनसे कहाँ से लेकर
ये यहीं मेला में मिले।
मेला पर मिला है।
हाँ जी,
ये बड़ा शौक से बजा रहे हो, क्या बात है?
शौक से बजा रहे बाबू जी।
के मेले में खड़े हैं, ये शौक से बजा रहे हैं। बीस रुपए की पीरी लेके पचास पचास रुपए मेले में लेके खड़े, अभी तक लाइन नहीं लगी, अभी भीड़ में सारे हो ही रहे परेशान।
ऐसे लोग आपको भी परेशान करते हैं।
पर्ची पहले कटा दी, अभी मेले के अंदर गए ही नहीं, एंट्री फीस हो गई।
नहीं नहीं, ऐसे लोग जो जो ये पोंपो करते हैं,
हाँ, तो ये घूम के आ गए हैं तो ये परेशान कर
गेट पास करने में पचास रुपए लेता है, अंदर जाने के लिए पचास रुपए लेता है, जो मेला घूमने के लिए पचास रुपए।
आप जाते नहीं अंदर?
अंदर भी जा रहे हैं, पचास रुपए टिकट का।
आप हो कहाँ से हो?
मैं इसे यहाँ से बिहार लुधियाना से। हाँ।
पीछे कहाँ से हो?
पीछे से बिहार से हूँ।
हाँ। कितने साल कितने साल हो गए यहाँ पर?
मेरे दस दस साल हो गए।
दस साल। हाँ। तुम भी पंजाबी बन गए हो?
नहीं, पंजाबी नहीं, मैं तो बिहारी है। पंजाबी मेरे को बिहारी को कौन बोलेगा पंजाबी है यहाँ पे? बिहारी को बिहारी समझेगा।
पंजाबी बोलनी पंजाबी बोलनी आई कि नहीं आई?
बोल भी सकता फिर बोलो बिहारी बिहारी है। हाँ, बिहारी को कभी नहीं बोल सकता पंजाबी है। कितना भी पंजाबी बोल लो, बिहारी बोल बोलेगा जो बिहारी बिहारी है।
पर पंजाबी ऐसे पोंपो भी नहीं बजाते ना, वो तो आप बजाते हो।
बजाते क्या ना बजाते हैं,
ऐसे कानों में आकर नहीं बजाते।
ना ना, कानों में नहीं, लेकिन कोई चीज होता है, हर चीज पर ही बजाते हैं। अपना जैसे त्योहार होता है।
एंजॉयमेंट तो सारे करते हैं, एंजॉयमेंट करनी चाहिए। नहीं नहीं, एंजॉयमेंट करनी चाहिए, मैं उसके बारे में नहीं कुछ कह रहा, सारे एंजॉय करते हैं, हमारे बच्चे भी बाहर जाके एंजॉयमेंट करते हैं, पर ऐसे
है भाई, एकदम। हो, मेले में आए हो हर चीज करने के लिए, हर चीज दिखाने के लिए, सारा चीज आए हो। हम भी लोग हैं, सारे हैं, सब अपने अपने एंजॉय करते हैं, हर चीज करते हैं।
सब दिन नहीं बजाते, एक ही दिन जो जिस दिन मेला आता है उसी दिन बजाता है, सब दिन नहीं बजाने।
एक बार आता है, एंजॉय करो सारे बंदे, सारे बंदे एंजॉय करेंगे, मजे लेंगे।
मतलब आप आपके त्योहार इस यहाँ पर ही मनाते हो, आप पंजाब में ही होते हो। पहले होता था ना वापस चले जाते थे, वहां मनाते थे, अब यहाँ
हर जगह मनाते हैं त्योहार, पूरे भारत में मनाते हैं, दशहरा पूरे भारत में मनाते हैं। जरूरी नहीं कि हम लोग पंजाब में ही मनाते, पर प्रेजेंट में जो बंदा जहाँ रहेगा वहीं पे मनाएगा ना।
जिसकी जहाँ संपत्ति रह गई वहाँ हर चीज बना ली है, वहाँ पे भी बनाएंगे, वहाँ पे बनाएंगे। हेलो बड़े भाई,
ਦੇਖ ਸਕਦੇ ਹੋ ਵੀ ਇੱਕ ਵਾਰੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਵੀ ਇਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਕਹਿੰਦੇ ਇੱਕ ਦਿਨ ਇੰਜੋਇਮੈਂਟ ਤਾਂ ਅਸੀਂ ਕਰਨਾ ਹੀ ਹੈ। ਹਾਂਜੀ, ਮੋਬਾਈਲ ਨਿਕਾਲ ਲਿਆ।
मोबाइल मेरा निकाल लिया कोई।
कोई ना कोई ना कोई ना, वो कंप्लेंट कर दो, वो है वहाँ पर पुलिस वाले, उनको कंप्लेंट कर दो। तो ਦੇਖ ਸਕਦੇ ਹੋ, ਅਸੀਂ ਵੀ ਆਪਣੇ ਮੋਬਾਈਲਾਂ ਦਾ ਧਿਆਨ ਰੱਖੀਏ, ਪਰਸਾਂ ਦਾ ਧਿਆਨ ਰੱਖੀਏ, ਕਿਉਂਕਿ ਇੱਕ ਵਿਅਕਤੀ ਸਾਨੂੰ ਮਿਲਿਆ, ਉਹ ਕਹਿੰਦਾ ਸਾਡਾ ਮੋਬਾਈਲ ਚਲਾ ਗਿਆ। ਪਰ ਸਵਾਲ ਇਹ ਉੱਠਦੇ ਨੇ ਵੀ ਅਸੀਂ ਇਹਨਾਂ ਨੂੰ ਤਾਂ ਕਹਿ ਦਿੰਦੇ ਆ ਵੀ ਇਹ ਇੱਥੇ ਆ ਗਏ ਨੇ, ਇਹ ਦਵਾ ਦਵ ਇੱਥੇ ਆ ਰਹੇ ਆ, ਇਹਨਾਂ ਇੱਕ ਟ੍ਰੇਨ ਦੀ ਟਿਕਟ ਲੈਂਦੇ ਆ, ਇੱਥੇ ਆ ਜਾਂਦੇ ਆ, ਪਰ ਦੂਜੇ ਪਾਸੇ ਕਿੱਥੇ ਅਸੀਂ ਵੀ ਜਿਹੜੇ ਬਾਹਰ ਨਹੀਂ ਜਾ ਰਹੇ, ਅਸੀਂ ਵੀ ਜਿਹੜੇ ਆ ਦਵਾ ਦਵ ਬਾਹਰ ਜਾਂਦੇ ਆ, ਸਾਡੀਆਂ ਤਸਵੀਰਾਂ ਉੱਦਾਂ ਦੀਆਂ ਆਉਂਦੀਆਂ, ਹੈਲੋਵਿਨ ਦੀਆਂ ਤਸਵੀਰਾਂ ਆਉਂਦੀਆਂ ਵੀ ਕਿਸ ਹਿਸਾਬ ਨਾਲ ਸਾਡੇ ਪੰਜਾਬੀ ਉੱਥੇ ਪਹੁੰਚ ਚੁੱਕੇ ਹੋਏ ਨੇ। ਪਰ ਜ਼ਰੂਰ ਸਾਡੇ ਪੰਜਾਬੀਆਂ ਦਾ ਪ੍ਰੋਸੈਸ ਥੋੜਾ ਜਿਹਾ ਔਖਾ ਹੈ। ਅਸੀਂ ਆਇਲਸ ਕਰਕੇ ਜਾਂਦੇ ਆ, ਅਸੀਂ ਪੈਸੇ ਦੇ ਕੇ ਜਾਂਦੇ ਆ, ਮਿਹਨਤਾਂ ਕਰਕੇ ਜਾਂਦੇ ਆ, ਪਰ ਦੂਜੇ ਪਾਸੇ ਆ ਲੁਧਿਆਣੇ ਦੀ ਤਸਵੀਰਾਂ ਤਾਂ ਦਿਖਾ ਰਿਹਾ, ਧੱਕਾ ਵੱਜ ਚੁੱਕਾ, ਦੇਖ ਸਕਦੇ ਹੋ, ਕਿਉਂਕਿ ਇੱਥੇ ਧੱਕਾ ਮੁੱਕੀ ਵੀ ਬਹੁਤ ਹੈ। ਸਭ ਤੋਂ ਵੱਡੀ ਗੱਲ ਵੀ ਮੇਲੇ ਜਾਣ ਨੂੰ ਹਰ ਵਿਅਕਤੀ ਤਿਆਰ ਹੈ ਤੇ ਟਿਕਟ ਲੈ ਕੇ ਇਹ ਮੇਲੇ 'ਚ ਜਾਣ ਵਾਸਤੇ ਤਿਆਰ ਨੇ। ਅਤੇ ਅ, ਦੇਖ ਸਕਦੇ ਹੋ ਵੀ ਕਿੰਨੇ ਖੁਸ਼ ਵੀ ਹੈ, ਇੰਜੋਇਮੈਂਟ ਵੀ ਕਰਨਾ ਹੈ। कहाँ से आए हो?
बिहार से आए जी जी, समस्तीपुर जिला से।
काम कहाँ करते हो?
मिग वेल्डिंग का काम करते हैं।
कैसा काम?
MIG welding.
आज छुट्टी?
जी, आज छुट्टी है, मेले के दिन है।
दशहरा मना रहे हो?
जी बिल्कुल मना रहे हैं सर।
कित- कितने सालों से यहाँ पर आ रहे
यहाँ से यहाँ सर मैं पाँच साल से हूँ।
हो? पाँच साल से यहाँ आ रहे हो?
जी।
इतना ही रश होता है यहाँ?
जी सर।
इतना ही रश होता है यहाँ?
जी जी बिल्कुल, छुट्टी है कि दिन में रेस्ट करते हैं सर। जी।
पंजाबी बोलनी आती है आपको?
पंजाबी नहीं सर, ओनली हिंदी।
ओनली हिंदी आती है?
जी सर।
कितने सालों से यहाँ तक यहाँ पर रह रहे हो?
यहाँ पर सर मैं पाँच साल से रह रहा हूँ।
साल में पंजाबी नहीं आई?
नहीं, पाँच साल में पंजाबी नहीं है। हाँ, समझ समझ जाते हैं पर बोल नहीं पाते हैं सर।
अगर मैं पंजाबी में सवाल पूछूं तो पहचान समझ जाओगे?
जी बोलिए।
ਕਿੱਧਰੋਂ ਦੀ ਆਏ ਹੋ?
पाँच साल हो गया।
ਨਹੀਂ ਨਹੀਂ ਸਮਝ ਆਈ, ਨਹੀਂ ਨਹੀਂ ਸਮਝ ਆਈ, ਨਹੀਂ ਨਹੀਂ ਸਮਝ ਆਈ। ਤਾਂ ਜਿੱਦਾਂ ਮੈਨੂੰ ਕਿਹਾ ਸੀ ਪੰਜਾਬੀ ਬੋਲਣਾ, ਅਹ ਪਰ ਸਵਾਲ ਇਹ ਵੀ ਉੱਠਦਾ ਵੀ ਜੇ ਅਸੀਂ ਉੱਥੇ ਜਾ ਕੇ ਆਪਣੀ ਭਾਸ਼ਾ ਉਹਨਾਂ ਦੀ ਵੀ ਸਿੱਖਦੇ ਆ ਤਾਂ ਕਿਤੇ ਨਾ ਕਿਤੇ ਸਾਡੀ ਭਾਸ਼ਾ ਵੀ ਜ਼ਰੂਰ ਸਿੱਖਣੀ ਚਾਹੀਦੀ ਆ। ਅਸੀਂ ਇਹ ਵੀ ਗੱਲ ਕਹਿੰਦੇ ਆ, ਤਾਂ ਵੀ ਇਹਨਾਂ ਨਾਲ ਗੱਲਬਾਤ ਕਰ ਰਹੇ ਸੀ। ਤਾਂ ਇਹ ਦੇਖ ਸਕਦੇ ਹੋ, ਇੱਕ ਵਾਰੀ ਕੈਮਰਾ ਪਰਸਨ ਨੂੰ ਕਹਾਂਗਾ ਤਸਵੀਰ ਦਿਖਾ ਦਿੱਤੀ ਜਾਵੇ। ਪਰ ਇਹ ਨਹੀਂ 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 ਲਾਈ। ਬਾਈ ਤੂੰ ਕਿੱਥੋਂ ਆਇਆ?
ਵੀਰੇ ਆਪਾਂ ਮੈਂ ਆਇਆ ਵੀਰੇ ਚੀਮਾ ਚੌਕ ਤੋਂ।
ਇੱਧਰ ਗੱਲ ਕਰੀ। ਪੰਜਾਬ ਦੇ ਹੀ ਹੋ?
ਨਹੀਂ ਨਹੀਂ ਵੀਰੇ, ਬਿਹਾਰ ਦਾ ਹੈਗਾ।
ਬਿਹਾਰ ਤੋਂ ਪੰਜਾਬੀ ਬੜੀ ਸੋਹਣੀ ਬੋਲਦਾ।
ਬਸ ਰਹਿੰਦੇ ਰਹਿੰਦੇ ਆ ਗਏ ਪੰਜਾਬੀ, ਕੀ ਕਰੀਏ।
ਸਰੂਰ ਬੜਾ ਚੜਿਆ ਹੋਇਆ, ਕੁਝ ਖਾਦਾ ਪੁੱਤਾ ਤਾਂ ਨਹੀਂ ਆਇਆ?
ਨਹੀਂ ਭਾਜੀ, ਬਸ ਏਦਾਂ ਹੀ ਮਸਤੀ ਨਾਲ।
ਜਾਂ ਕੰਮ ਦਾ ਸਰੂਰ ਹੈ ਜਾਂ ਮਸਤੀ ਵੈਸੇ ਚੜੀ ਹੋਈ ਹੈ?
ਮਸਤੀ ਮਸਤੀ ਮਸਤੀ।
ਖਾਦਾ?
ਉਹ ਕੁਝ ਖਾਦਾ ਨਹੀਂ, ਮਸਤੀ ਹੈ ਬਸ।
ਕੋਈ ਨਾ ਬਾਈ, ਇੰਜੋਏ ਕਰ, ਅੱਜ ਤੇਰਾ ਦਿਨ ਆ, ਤੂੰ ਇੰਜੋਏ ਕਰ। ਸਰੂਰ ਚੜਿਆ ਹੋਇਆ ਸੀ ਬਾਈ ਨੂੰ, ਅੰਦਰ ਕੁਛ ਗਈ ਹੋਈ ਹੈ ਡੋਜ਼ ਥੋੜੀ ਬਹੁਤੀ ਛੋਟੀ ਮੋਟੀ ਗਈ ਹੋਈ ਹੈ, ਉਹ ਪਤਾ ਲੱਗ ਰਿਹਾ ਸੀਗਾ। ਆ ਦੇਖ ਸਕਦੇ ਹੋ ਇੰਜੋਇਮੈਂਟ ਕਰਨ ਆਏ ਆ, ਇਹ ਆਪਣਾ ਇੰਜੋਇਮੈਂਟ ਕਰ ਰਹੇ ਆ। ਆ ਬਾਈ ਜੀ, ਤੁਸੀਂ ਪੰਜਾਬੀ ਲੱਗਦੇ ਪਏ ਹੋ ਸ਼ਕਲ ਤੋਂ।
ਹਾਂਜੀ ਹਾਂਜੀ, ਪੰਜਾਬੀ, ਬਿਲਕੁਲ ਪੰਜਾਬੀ ਹੈ ਜੀ।
ਤੇ ਤੁਸੀਂ ਆ ਮੇਲੇ ਦੇ ਵਿੱਚ ਅਹ, ਜਿੱਥੇ ਇੰਨੇ ਪ੍ਰਵਾਸੀ ਆ, ਤੁਸੀਂ ਕਿੱਦਾਂ ਆ ਗਏ ਅੱਜ?
ਅਸੀਂ ਬਸ ਦੇਖਿਆ,
ਦੇਖਣ ਆ ਗਏ ਨਾ ਤੇ ਸਾਨੂੰ ਵਧੀਆ ਲੱਗਦਾ, ਪਹਿਲਾਂ ਵੀ ਆਉਂਦੇ ਹੁੰਦੇ ਸੀਗੇ ਮੇਲੇ ਤੇ।
ਅਸੀਂ ਨੈਟ ਤੇ ਦੇਖਿਆ ਸੀਗਾ।
ਇੰਸਟਾਗ੍ਰਾਮ ਤੇ।
ਤੇ ਦੇਖਿਆ, ਅੱਜ ਦੇਖਿਆ ਵੀ ਪੰਜਾਬੀ ਆਪਣਾ ਕੋਈ ਨਹੀਂ ਨਜ਼ਰ ਆ ਰਿਹਾ। ਇੱਕ ਵਾਰੀ ਦਿਮਾਗ ਦਿਮਾਗ ਦੇ ਵਿੱਚ ਉਹ ਨਹੀਂ ਸੋਚ ਨਹੀਂ ਆਉਂਦੀ ਵੀ ਪੰਜਾਬੀ ਸਾਡੇ ਕਿੱਥੇ ਚਲੇ ਗਏ।
ਦੇਖ ਵੀਰੇ, ਇੱਧਰ ਇੰਡਸਟਰੀ ਏਰੀਆ ਆ ਗਿਆ, ਤੁਹਾਨੂੰ ਵੀ ਪਤਾ ਸਾਰਾ ਇੱਧਰ ਜ਼ਿਆਦਾਤਰ ਭਈਆ ਲੋਕ ਆ, ਇੰਡਸਟਰੀ ਏਰੀਆ।
ਇਹ ਗੱਲ ਹੈ ਨਾ, ਇੰਡਸਟਰੀਅਲ ਏਰੀਆ ਪਹਿਲਾਂ ਵੀ ਸੀ, ਪਰ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਵੀ ਸੀ, ਉਦੋਂ ਇੱਥੇ ਪੰਜਾਬੀ ਨਜ਼ਰ ਆਉਂਦੇ ਹੁੰਦੇ ਸੀ ਇਹੀ ਮੇਲੇ।
ਬਿਲਕੁਲ, ਹੁਣ ਵੀਰੇ ਪਰਦੇਸੀ ਬਹੁਤ ਜ਼ਿਆਦਾ ਆ ਗਿਆ।
ਲੁਧਿਆਣੇ ਦੇ ਵਿੱਚ ਵੀਰੇ ਟੋਟਲੀ ਪਰਦੇਸੀ ਹੋ ਗਏ ਨਾ, ਜਿੰਨੇ ਕਾਰੋਬਾਰ ਨੇਗੇ ਸਾਰੇ ਪਰਦੇਸੀਆਂ ਦੇ ਨੇ ਲੁਧਿਆਣੇ ਦੇ ਵਿੱਚ।
ਪੰਜਾਬੀ ਬੰਦਾ ਤਾਂ ਆਪਣਾ ਬਹੁਤ ਜ਼ਿਆਦਾ ਇੱਥੇ ਘੱਟ ਘਟ ਗਿਆ ਕੰਮ ਕੁੰਮ, ਮਤਲਬ ਇਹਨਾਂ ਨੇ ਹੁਣ ਇਹਨਾਂ ਦੀ ਵੋਟ ਬਹੁਤ ਜ਼ਿਆਦਾ ਹੋ ਗਈ ਇਹਨਾਂ ਦੇ।
ਨੂੰ ਦੇਖ ਕੇ ਵੀਰੇ ਦਿਮਾਗ ਨੂੰ ਸਾਡੇ ਵੀ ਟੈਨਸ਼ਨ ਹੁੰਦੀ ਆ ਯਾਰ ਨਾ ਵੀ ਆਪਣੇ ਮੁੰਡੇ ਬਾਹਰ ਨੂੰ ਜਾਈ ਜਾਂਦੇ ਆ, ਫੋਰਨ ਨੂੰ ਜਾਈ ਜਾਂਦੇ ਆ ਪੈਸੇ ਲਾ ਲਾ ਕੇ। ਇਹਨਾਂ ਦਾ ਇੱਥੇ ਲੁਧਿਆਣੇ ਦੇ ਵਿੱਚ ਹੀ ਕਿੱਡੇ ਕਿੱਡੇ ਕਾਰੋਬਾਰ ਨੇ ਨਾ।
ਇਹ ਕਾਰੋਬਾਰ ਬਣਾ ਲਏ ਇਹਨਾਂ ਨੇ। ਆਹ ਦੇਖੋ, ਅੱਜ ਸਭ ਤੋਂ ਵੱਡੀ ਗੱਲ, ਪੰਜਾਹ ਰੁਪਏ ਦੀ ਟਿਕਟ ਦੀ ਐਂਟਰੀ ਆ, ਦੇ ਕੇ ਜਾ ਰਹੇ ਨੇ। ਲੋਕੀ ਕਹਿੰਦੇ ਸੀ ਟਿਕਟ ਦੀ ਐਂਟਰੀ ਹੋਵੇ ਤਾਂ ਪ੍ਰਵਾਸੀ ਆਂਦੇ ਨਹੀਂ, ਪਰ ਇਹ ਐਂਟਰੀ ਦੇ ਕੇ ਜਾ ਰਹੇ ਨੇ।
ਹਾਂ ਵੀਰੇ ਬਿਲਕੁਲ, ਐਂਟਰੀ ਦੇ ਕੇ ਜਾਂਦੇ ਨੇ ਯਾਰ। ਜੇ ਇਹਨਾਂ ਦੇ ਨਾ ਬਿਜ਼ਨਸ ਵੱਡੇ ਨੇ ਤਾਂ ਇਹਨਾਂ ਦੇ ਉਹ ਜਿਹਾ ਉਹ ਜਿਹਾ ਪੈਸਾ ਵੀ ਵਧੀਆ ਕਮਾਉਂਦੇ ਆ ਨਾ, ਉਹਦੇ ਕਰਕੇ ਫਿਰ ਇਹ ਇਹੋ ਜਿਹਾ ਪ੍ਰੋਗਰਾਮ ਤਾਂ ਹੁੰਦਾ ਹੀ ਆ।
ਗੱਲ ਐਵੇਂ ਕਮਾਈਆਂ ਕਰ ਲੈਂਦੇ ਆ, ਪਰ ਰਹਿੰਦੇ ਛੋਟੇ ਜਿਹੇ ਘਰ 'ਚ ਹੀ ਆ। ਸਾਡੇ ਵਰਗੇ ਕਮਾਈ ਕਰਨ ਨਾ ਕਰਨ, ਸਾਨੂੰ ਗੱਡੀ ਵੱਡੀ ਚਾਹੀਦੀ ਹੈ, ਘਰ ਵੱਡਾ ਚਾਹੀਦਾ।
ਆਪਣੇ ਮੁੰਡੇ ਯਾਰ ਕੈਨੇਡਾ ਵਗ ਜਾਂਦੇ ਆ ਵੀਰੇ ਹਨਾ, ਉੱਥੋਂ ਉਹਨਾਂ ਦੀਆਂ ਕਾਰਾਂ ਵੱਡੀਆਂ ਵੱਡੀਆਂ ਦੇਖ ਲਈਆਂ, ਵੱਡੀਆਂ ਵੱਡੀਆਂ ਕੋਠੀਆਂ ਪਾ ਲੀਆਂ। ਉਹਦੇ ਕਰਕੇ ਨਾ ਆਪਣੇ ਮੁੰਡੇ ਇੱਧਰ ਬਹੁਤ ਘੱਟ ਨੇਗੇ, ਸਾਰੇ ਮੁੰਡੇ ਆਪਣੇ ਬਾਹਰ ਨੇਗੇ। ਜੇ ਕੋਈ ਫੈਮਿਲੀ ਇੱਧਰ ਆਉਂਦੀ ਵੀ ਆ ਤਾਂ ਉਹ ਕੋਠੀ ਪਾ ਕੇ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਜਾਂਦੇ ਨੇ, ਇੱਥੇ ਹੈ ਨਹੀਂਗੇ, ਰਹਿੰਦੇ ਨਹੀਂਗੇ।
ਦੇਖੋ ਵੀਰੇ, ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਗਲਤ ਆ ਰਿਹਾ, ਠੀਕ ਆ। ਇਹਨਾਂ ਦੀ ਪ੍ਰਦੇਸੀ ਲੋਕਾਂ ਦੀ ਵੋਟ ਜ਼ਿਆਦਾ ਵੱਧ ਗਈ, ਪੰਜਾਬੀ ਬਹੁਤ ਜ਼ਿਆਦਾ ਘਟ ਗਈ ਬਸ।
ਲੁਧਿਆਣੇ ਦੇ ਵਿੱਚ ਇਹਨਾਂ ਸਾ- ਇਹ ਜਿਹੜੇ ਖੜੇ ਨੇ, ਇਹਨਾਂ ਸਾਰਿਆਂ ਦੀ ਵੋਟ ਵੀ ਬਣੀ ਹੋਈ ਆ।
ਹਾਂ, ਬਿਲਕੁਲ ਬਿਲਕੁਲ, ਇਹਨਾਂ ਦਾ ਵੀਰੇ ਆਇਡੈਂਟੀ ਕਾਰਡ ਸਾਰਾ ਕੁਝ ਓਕੇ, ਆਧਾਰ ਕਾਰਡ ਵਗੈਰਾ ਸਾਰਾ ਇਹਨਾਂ ਦੇ ਡਾਕੂਮੈਂਟ ਪੰਜਾਬ ਦੇ ਬਣੇ ਹੋਏ ਨੇ।
ਫਿਰ ਤਾਂ ਸਰਕਾਰ
ਰੋਡੇ ਪਿੰਡ ਦੇ ਵਿੱਚ ਵੀਰੇ ਆਪਾਂ ਦੇਖਿਆ ਹੀ ਆ ਨਾ ਨਿਊਜ਼ ਦੇ ਉੱਤੇ, ਰੋ- ਪ੍ਰਵਾਸੀ ਨੂੰ ਖੜਾਤਾ ਇੱਕ ਪਾਸੇ ਨਾ, ਸੰਤਾਂ ਦੀ ਕਿੱਡੀ ਨਾ ਧ- ਧਰਤੀ ਆ ਉਹ, ਤੇ ਉੱਥੇ ਪ੍ਰਵਾਸੀ ਖੜਾਗਾ।